ਆਪਣਾ ਸਾਡੀ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਗੁਰਕੇਵਲ ਸਿੰਘ ਸਬ ਇੰਸਪੈਕਟਰ, ਉਹ ਤਲਾਸ਼ਬਾ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਏਰੀਆ ਵਿੱਚ ਘੁੰਮ ਰਹੀ ਸੀ। ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ, ਜਿਹਨੂੰ ਸ਼ੱਕ ਦੀ ਬਿਨਾ ਤੇ ਰੋਕਿਆ। ਉਹਨੇ ਆਪਣਾ ਨਾਮ ਅਮਨ ਅਮਨ ਦੱਸਿਆ, ਜੋ ਕਿ ਇੱਥੇ ਹਰਗੋਬਿੰਦਪੁਰ ਦਾ ਰਹਿਣੇ ਵਾਲਾ। ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਹੀ*ਰੋਇਨ ਬਰਾਮਦ, ਜੋ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਹ ਅਮਨ ਉਹੀ ਵਿਅਕਤੀ ਆ ਜਿਸਨੇ ਕੁਝ ਕੁ ਦਿਨ ਪਹਿਲਾਂ ਮਚਰਾਵਾਂ ਵਿੱਚ ਇੱਕ ਵਿਅਕਤੀ ਤੇ ਗੋਲੀਆਂ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ। ਐਸਐਚਓ ਵਿਕਰਮ ਅਤੇ ਇਹਦੀ ਪਾਰਟੀ ਕਾਫੀ ਮੁਸਤੈਦ ਸੀ ਇਹਨੂੰ ਫੜਨ ਲਈ, ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਸੀ ਕਿ ਐਨਡੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਡੱਕੇ ਆ ਗਿਆ। ਇਹਦਾ ਅਸੀਂ ਰਿਮਾਂਡ ਲਿਆ, ਹੁਣ ਇਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਜਿਹੜਾ ਹੀਰੋਇਨ ਹੈ ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਇਹਨੇ ਕਿੱਥੇ ਸਪਲਾਈ ਕੀਤੀ ਕਰਨੀ ਹੈ। ਅਤੇ ਇਸ ਨਾਲ ਹੀ ਅਸੀਂ ਜਿਹੜਾ ਸਾਡਾ 307 ਵਿੱਚ ਸਾਨੂੰ ਦੋਸ਼ੀ ਵਾਂਟਡ ਹੈ, ਇਹਨੇ ਇੱਕ ਆਪਣੇ ਮਚਰਾਵਾਂ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰੀਆਂ ਸੀ ਜੋ ਕਿ ਜ਼ਖਮੀ ਕਰ ਗਿਆ ਸੀ। ਇਹਦੇ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ, ਜਿਹਦੇ ਵਿੱਚ ਇੱਕ ਸੋਨੂ ਨਾਂ ਦਾ ਵਿਅਕਤੀ ਜੋ ਇੱਥੇ ਧੀਰੋਵਾਲ ਦਾ ਰਹਿਣ ਵਾਲਾ ਹੈ, ਉਹ ਜੇਲ੍ਹ ਦੇ ਵਿੱਚ ਅੰਦਰ ਸੀ। ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵੀ ਅਸੀਂ ਗ੍ਰਿਫਤਾਰ ਕੀਤਾ, ਉਹ ਪਹਿਲਾਂ ਜਦੋਂ ਜੇਲ੍ਹ 'ਚ ਗਿਆ ਤਾਂ ਉੱਥੇ ਉਹਦਾ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾਂ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰਨ ਲਈ ਉਸਕਾਇਆ, ਜੋ ਇਹਦੇ ਵਿੱਚ ਇਹ ਆਪਣਾ ਇਹ ਪਠਾਨ, ਇੱਕ ਰਾਜਵੀਰ ਤੇ ਇੱਕ ਚੋਬਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਸੀ। ਹੁਣ ਚੋਬਰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਨਾ, ਉਹ ਸਾਡੀ ਗ੍ਰਿਫਤ ਤੋਂ ਬਾਹਰ ਹੈ, ਅਸੀਂ ਉਹਦੇ ਮਗਰ ਲੱਗੇ।
ਸਰ, ਇਹਦੇ ਤੋਂ ਗੋਲੀ ਤੋਂ ਇਲਾਵਾ ਹੋਰ ਵੀ ਇਹਦੇ ਕੇਸ ਦਰਜ ਹੋਏ?
ਇਹਦੇ ਖਿਲਾਫ ਪਹਿਲਾਂ ਵੀ 3 ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ। ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਵਾਂਟਡ ਸੀ ਤੇ ਹੁਣ ਸਾਡੇ ਡੱਕੇ ਇਹ 550 ਗ੍ਰਾਮ ਹੀਰੋਇਨ।
ਜਿਹੜੇ ਮੁਕੱਦਮੇ ਪਹਿਲੇ ਦਰਜ ਨੇ, ਉਹ ਥਾਣਾ ਸ਼੍ਰੀ ਹਰਗੋਬਿੰਦਪੁਰ ਤੇ?
ਉਹ ਸ਼੍ਰੀ ਹਰਗੋਬਿੰਦਪੁਰ ਨੇ, ਅੰਡਰ ਟ੍ਰਾਇਲ ਨੇ। ਆਪਣਾ ਸਾਡੀ ਪੁਲਿਸ ਪਾਰਟੀ ਜਿਹਦੇ ਨਿਗਰਾਨੀ ਗੁਰਕੇਵਲ ਸਿੰਘ ਸਬ ਇੰਸਪੈਕਟਰ, ਉਹ ਤਲਾਸ਼ਬਾ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਏਰੀਆ ਵਿੱਚ ਘੁੰਮ ਰਹੀ ਸੀ।
ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ, ਜਿਹਨੂੰ ਸ਼ੱਕ ਦੀ ਬਿਨਾ ਤੇ ਰੋਕਿਆ। ਉਹਨੇ ਆਪਣਾ ਨਾਮ ਅਮਨ ਦੱਸਿਆ, ਜੋ ਕਿ ਇੱਥੇ ਹਰਗੋਬਿੰਦਪੁਰ ਦਾ ਰਹਿਣੇ ਵਾਲਾ। ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਹੀ*ਰੋਇਨ ਬਰਾਮਦ, ਜੋ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਹ ਅਮਨ ਉਹੀ ਵਿਅਕਤੀ ਆ ਜਿਸਨੇ ਕੁਝ ਕੁ ਦਿਨ ਪਹਿਲਾਂ ਮਚਰਾਵਾਂ ਵਿੱਚ ਇੱਕ ਵਿਅਕਤੀ ਤੇ ਗੋਲੀਆਂ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ ਪੁਲਿਸ ਪਾਰਟੀ ਇਹਦੇ ਮਗਰ ਲੱਗੀ ਹੋਈ ਸੀ। SHO Vikram ਅਤੇ ਇਹਦੀ ਪਾਰਟੀ ਕਾਫੀ ਮੁਸਤੈਦ ਸੀ ਇਹਨੂੰ ਫੜਨ ਲਈ, ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਸੀ ਕਿ ਐਨਡੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਡੱਕੇ ਆ ਗਿਆ। ਇਹਦਾ ਅਸੀਂ ਰਿਮਾਂਡ ਲਿਆ, ਹੁਣ ਇਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਜਿਹੜਾ ਹੀਰੋਇਨ ਹੈ ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਇਹਨੇ ਕਿੱਥੇ ਸਪਲਾਈ ਕੀਤੀ ਕਰਨੀ। ਅਤੇ ਇਸ ਨਾਲ ਹੀ ਅਸੀਂ ਜਿਹੜਾ ਸਾਡਾ 307 ਵਿੱਚ ਸਾਡਾ ਦੋਸ਼ੀ ਵਾਂਟਡ ਹੈ, ਇਹਨੇ ਇੱਕ ਆਪਣੇ ਮਚਰਾਵਾਂ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰੀਆਂ ਸੀ ਜੋ ਕਿ ਜ਼ਖਮੀ ਕਰ ਗਿਆ ਸੀ। ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ, ਜਿਹਦੇ ਵਿੱਚ ਇੱਕ ਸੋਨੂ ਨਾਂ ਦਾ ਵਿਅਕਤੀ ਜੋ ਇੱਥੇ ਧੀਰੋਵਾਲ ਦਾ ਰਹਿਣ ਵਾਲਾ ਹੈ, ਉਹ ਜੇਲ੍ਹ ਦੇ ਵਿੱਚ ਅੰਦਰ ਸੀ। ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵੀ ਅਸੀਂ ਗ੍ਰਿਫਤਾਰ ਕੀਤਾ, ਉਹ ਪਹਿਲਾਂ ਜਦੋਂ ਜੇਲ੍ਹ 'ਚ ਗਿਆ ਤਾਂ ਉੱਥੇ ਉਹਦਾ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾਂ ਵਾਲਾ ਵਿਅਕਤੀ ਆ ਉਹਨੂੰ ਗੋਲੀਆਂ ਮਾਰਨ ਲਈ ਉਸਕਾਇਆ, ਜੋ ਇਹਦੇ ਵਿੱਚ ਇਹ ਆਪਣਾ ਇਹ ਪਠਾਨ, ਇੱਕ ਰਾਜਵੀਰ ਤੇ ਇੱਕ ਚੋਬਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਸੀ। ਹੁਣ ਚੋਬਰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਨਾ, ਉਹ ਸਾਡੀ ਗ੍ਰਿਫਤ ਤੋਂ ਬਾਹਰ ਅਸੀਂ ਉਹਦੇ ਮਗਰ ਲੱਗੇ।
ਸਰ, ਇਹਦੇ ਤੋਂ ਗੋਲੀ ਤੋਂ ਇਲਾਵਾ ਹੋਰ ਵੀ ਇਹਦੇ ਕੇਸ ਦਰਜ ਹੋਏ?
ਇਹਦੇ ਖਿਲਾਫ ਪਹਿਲਾਂ ਵੀ 3 ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ। ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਵਾਂਟਡ ਸੀ ਤੇ ਹੁਣ ਸਾਡੇ ਡੱਕੇ ਇਹ 550 ਗ੍ਰਾਮ ਹੀ*ਰੋਇਨ।
ਜਿਹੜੇ ਮੁਕੱਦਮੇ ਪਹਿਲੇ ਦਰਜ ਨੇ, ਉਹ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ?
ਉਹ ਸ਼੍ਰੀ ਹਰਗੋਬਿੰਦਪੁਰ ਨੇ ਅੰਡਰ ਟ੍ਰਾਇਲ ਨੇ।